Savera ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪਿੰਡ ਸਭਰਾ ਦੇ ਵਿੱਚ। ਬੀਤੇ ਦਿਨੀ ਜਿਹੜੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਹੈ, ਉਸ ਦੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਕੇਂਦਰ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾਣਾ ਹੈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਠੇਕੇਦਾਰ ਸਤਨਾਮ ਸਿੰਘ ਜੁੜੇ ਨੇ। ਤਾਂ ਕਿਸਾਨਾਂ ਦੇ ਵਿੱਚ ਜਿਹੜਾ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਕੇਂਦਰ ਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾਣਾ। ਸਾਡੇ ਨਾਲ ਸਤਨਾਮ ਸਿੰਘ ਠੇਕੇਦਾਰ ਜੁੜੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਠੇਕੇਦਾਰ ਜੀ, ਅੱਜ ਦਾ ਮੋਦੀ ਸਰਕਾਰ ਦਾ ਜਿਹੜਾ ਦਾ ਪੁਤਲਾ ਜਿਹੜਾ ਕਿਸਾਨਾਂ ਵੱਲੋਂ ਫੂਕਿਆ ਜਾਣਾ ਤੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਇਹ ਕਿਸਾਨਾਂ ਤੇ ਬਹੁਤ ਅਤਿਆਚਾਰ ਕੀਤਾ, ਮੰਦਭਾਗੀ ਗੱਲ ਆ। ਲਾਠੀ ਚਾਰਜ ਕੀਤਾ, ਅੱਥਰੂ ਗੋਲੇ ਦਾਗੇ ਗਏ ਆ। ਜਦ ਕਿ ਇਹਨਾਂ ਨੇ ਕਿਹਾ ਸੀ ਕਿ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਣੇ, ਉਹ ਪੈਦਲ ਚੱਲੇ ਸੀ। ਪੈਦਲ ਜਾਣ ਦਾ ਸਾਡਾ ਹੱਕ ਆ, ਸਾਡੀ ਰਾਜਧਾਨੀ ਹੈ ਦਿੱਲੀ। ਤੇ ਬਹੁਤ ਮੰਦਭਾਗੀ ਗੱਲ ਹੈ, ਇਹਦੀ ਨਿਖੇਧੀ ਕਰਦੇ ਹਾਂ। ਇਸੇ ਰੋਸ ਦੇ ਵਿੱਚ ਜਿਹੜੀ ਸਾਡੀ ਜਥੇਬੰਦੀ ਆ ਪੁਤਲਾ ਸਾੜ ਰਹੀ ਆ ਤੇ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਜਿਹੜੀਆਂ ਵਾ ਉਹ ਬਹੁਤ ਜ਼ਿਆਦਾ ਕਿਸਾਨ ਦਾ ਨੁਕਸਾਨ ਕਰ ਰਹੀਆਂ।
ਤਾਂ ਕੀ ਕਹਿਣਾ ਚਾਹੁੰਦੇ ਹੋ, ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਜਲਦ ਹੀ ਨਹੀਂ ਮੰਨਦੀ ਤਾਂ ਕਿਸ ਤਰੀਕੇ ਦੇ ਅਗਲੇ ਐਕਸ਼ਨ ਲਏ ਜਾ ਸਕਦੇ ਨੇ?
ਵੇਖੋ ਜੀ, ਇਹ ਅਗਲੇ ਜਿਹੜੇ ਐਕਸ਼ਨ ਆ, ਇਹ ਸਾਡੀ ਜਿਹੜੀ ਮੇਨ ਜਥੇਬੰਦੀ ਦੇ ਆਗੂ ਆ ਉਹ ਪ੍ਰੋਗਰਾਮ ਲੀਕ ਰਹੇ। ਅਸੀਂ ਤੇ ਉਹਨਾਂ ਦੀ ਕਾਲ ਤੇ ਜਾਣਾ ਹੁੰਦਾ, ਸਾਡਾ ਕੋਈ ਪ੍ਰੋਗਰਾਮ ਲੀਕਣ ਦਾ ਕਿਉਂਕਿ ਲੈਵਲ ਨਹੀਂ ਹੈ। ਤੇ ਇਹ ਆ ਹਿੰਦੁਸਤਾਨ ਲੈਵਲ ਦਾ ਮਸਲਾ, ਤੇ ਹਿੰਦੁਸਤਾਨ ਲੈਵਲ ਤੇ ਜਥੇਬੰਦੀਆਂ ਜਿਹੜੀਆਂ ਹਿੰਦੁਸਤਾਨ ਦੀਆਂ ਸਾਰੀਆਂ ਰਲ ਕੇ ਜੋ ਫੈਸਲੇ ਲੈਂਦੀਆਂ ਉਹ ਤੇ ਅਸੀਂ ਪੂਰਾ ਉਤਰਦੇ।
ਤਾਂ ਪਿੰਡ ਸਭਰਾ ਦੇ ਵਿੱਚ ਅੱਜ ਜਿਹੜਾ ਕਿਸਾਨਾਂ ਵੱਲੋਂ ਪੁਤਲਾ ਫੂਕਿਆ ਜਾਣਾ ਹੈ, ਤਾਂ ਗੱਲਬਾਤ ਕਰਾਂਗੇ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਕਿਸਾਨ ਇੱਥੇ ਇਕੱਠੇ ਹੋਣਗੇ, ਤਾਂ ਕਦ ਤੱਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਣਾ, ਤਾਂ ਕੇਂਦਰ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾਣਾ। ਤਾਂ ਸਾਡੇ ਨਾਲ ਪਿੰਡ ਦੇ ਲੋਕ ਜੁੜੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਕੁਲਵਿੰਦਰ ਸਿੰਘ ਜੀ, ਆਮ ਆਦਮੀ ਪਾਰਟੀ ਵੱਲੋਂ।
ਕੇਂਦਰ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾਣਾ ਹੈ, ਤਾਂ ਕਿਸਾਨਾਂ ਤੇ ਜਿਹੜਾ ਲਾਠੀ ਚਾਰਜ ਹੋਇਆ, ਕੀ ਕਹਿਣਾ ਹੈ ਤੁਹਾਡਾ?
ਬਹੁਤ ਜੀ ਮੰਦਭਾਗੀ ਘਟਨਾ ਹੋਈ ਆ ਜਿਹੜੀ ਕਿਸਾਨਾਂ ਦੇ ਉੱਤੇ, ਇਹ ਨਹੀਂ ਹੋਣੀ ਚਾਹੀਦੀ। ਤੇ ਵੱਧ ਤੋਂ ਵੱਧ ਜਿਹੜੇ ਆ ਕਿਸਾਨ ਜਿਹੜੇ ਆ ਇਕੱਠੇ ਹੋਣਗੇ ਤੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਆ ਪੁਤਲਾ ਪੁਤਲੇ ਜਿਹੜੇ ਆ ਫੂਕੇ ਜਾਣਗੇ ਵੱਧ ਤੋਂ ਵੱਧ।
ਕਿੰਨੇ ਕੁ ਟਾਈਮ ਤੱਕ ਜਿਹੜਾ ਇੱਥੇ ਇਕੱਠ ਜਿਹੜਾ ਹੋਣਾ ਹੈ?
ਇਕੱਠ ਜਿਹੜਾ ਹੋਣ ਦੀ ਸੰਭਾਵਨਾ ਹੈਗੀ ਆ ਤੇ ਕਿਸਾਨ ਜਿਹੜੇ ਆ ਵੱਧ ਤੋਂ ਵੱਧ ਜੁੜਨਗੇ ਆਪਣੇ ਦੇ ਨਾਲ ਹੋਰ ਵੀ, ਤੇ ਜਿਹੜਾ ਇਹ ਰੋਸ ਕਰਨਗੇ। ਇਹ ਜਿਹੜਾ ਵਾ ਘਟਨਾ ਹੋਈ ਆ ਬਹੁਤ ਮੰਦਭਾਗੀ ਆ, ਇਹ ਹੋਣੀ ਨਹੀਂ ਚਾਹੀਦੀ। ਕਿਸਾਨ ਹੀ ਆ ਜਿਹੜਾ ਇੱਕ ਅੰਨਦਾਤਾ ਵਾ, ਜਿਹੜਾ ਵਾ ਪੰਜਾਬ ਦਾ, ਅੱਗੇ ਵੀ ਲਿਤੜਿਆ ਪਿਆ ਵਾ ਤੇ ਹੋਰ ਲਤਾੜਨ ਦੀ ਜਿਹੜੀ ਆ ਕੋਸ਼ਿਸ਼ ਸਰਕਾਰ ਕਰ ਰਹੀ ਆ, ਤੇ ਇਹਨਾਂ ਹਰਕਤਾਂ ਤੋਂ ਬਾਜ਼ ਆਵੇ ਤੇ ਗੁਰੇਜ਼ ਕਰੇ।
ਸਿੰਘ ਸਭਰਾ ਜੀ, ਬਲਾਕ ਪ੍ਰਧਾਨ ਏਕਤਾ ਉਗਰਾਹਾਂ ਜਥੇਬੰਦੀ ਦਾ ਪੱਟੀ ਦਾ ਬਲਾਕ ਪ੍ਰਧਾਨ ਜੀ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤੇ ਸਾਨੂੰ ਹੁਣੇ ਮੈਸੇਜ ਆਇਆ, ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਤੇਰਾਂ ਫਰਵਰੀ ਤੋਂ ਲਾ ਕੇ ਲਗਾਤਾਰ ਜਿਹੜੇ ਕਿਸਾਨ ਆ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੇ ਉਹ ਦਿਨ ਰਾਤ ਡਟੇ ਆ, ਉਹਨਾਂ ਦੇ ਅੱਗੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ, ਕਿੱਲ ਲਾ ਕੇ, ਬੜੇ ਵੱਡੇ ਉਹਨਾਂ ਦੇ ਗਾੜੀ ਪ੍ਰੋਗਰਾਮ ਹੈ। ਕਿਤੇ ਵੀ ਮੇਰਾ ਖਿਆਲ ਪਾਕਿਸਤਾਨ ਦੇ ਨਾਲ ਜੇ ਜੰਗ ਲੱਗਣੀ ਹੋਵੇ ਤੇ ਉੱਥੇ ਵੀ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੁੰਦਾ।
ਉਹਨਾਂ ਨੂੰ ਮਾਰਦੇ ਪੈਰ।
ਇਹ ਭਾਜਪਾ ਸਰਕਾਰ ਨੇ ਸਾਡਾ ਦਿੱਲੀ ਜਾਣਾ ਕਿਸਾਨਾਂ ਦਾ ਬਿਲਕੁਲ ਬੰਦ ਕੀਤਾ। ਪਹਿਲਾਂ ਇਹ ਗੱਲ ਆਂਦੇ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਤੇ ਟਰੱਕ ਲੈ ਕੇ ਟੈਂਕ ਲੈ ਕੇ ਆਉਂਦੇ ਜੀ, ਆਂਦਾ ਵੀ ਤੁਸੀਂ ਹਥਿਆਰ ਵਿੱਚ ਲੈ ਕੇ ਆਉਂਦੇ ਜੀ। ਹੁਣ ਕਿਸਾਨਾਂ ਦਾ ਇੱਕ ਸੌ ਇੱਕ ਦਾ ਜਥਾ ਜਿਹੜਾ ਉਹ ਪੈਦਲ ਗਿਆ, ਉਹਨਾਂ ਨੇ ਕਿਹਾ ਸਾਡੀ ਤਲਾਸ਼ੀ ਲੈ ਲਓ, ਬਿਲਕੁਲ ਖਾਲੀ ਹੱਥੀਂ ਸਿਰਫ ਝੋਲਿਆਂ ਦੇ ਵਿੱਚ ਇੱਕ ਇੱਕ ਸੂਟ ਪਾ ਕੇ ਗਿਆ। ਉਹਨਾਂ ਦੇ ਉੱਤੇ ਇੰਨਾ ਜ਼ੁਲਮ ਕੀਤਾ, ਅੱਥਰੂ ਗੈਸ, ਪਾਣੀ ਦੀਆਂ ਬਰਛਾਟਾਂ, ਡਾਂਗਾਂ, ਜਿਹੜੇ ਬਜ਼ੁਰਗ ਸਾਡੇ ਉਹਨਾਂ ਨੇ ਫੱਟੜ ਕਰ ਦਿੱਤਾ ਵਾ, ਬੰਦੇ ਫੱਟੜ ਹੋ ਗਏ ਜਿਹੜੇ ਉਹ ਹਸਪਤਾਲਾਂ 'ਚ ਪਏ ਆ। ਸਾਡਾ ਡੱਲੇਵਾਲ ਸਾਹਿਬ ਜਿਹੜਾ ਲਗਭਗ ਨੱਬੇ ਸਾਲਾਂ ਦੀ, ਅੱਸੀ ਸਾਲਾਂ ਦੀ ਉਹਦੀ ਉਮਰ, ਉਹਦੀ ਉਹ ਮਰਨ ਵਰਤੇ ਬੈਠਾ, ਸ਼ਾਇਦ ਹੋ ਸਕਦਾ ਉਹ ਮਰ ਜਾਵੇ। ਪਰ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਤੇ ਹਯਾ ਨਹੀਂ ਗੀ। ਉਹ ਪੰਜਾਬ ਦੇ ਸੁੱਟੀ ਜਾਂਦੇ ਆ, ਉਹ ਸੈਂਟਰ ਤੇ ਸੁੱਟੀ ਜਾਂਦੇ, ਉਹ ਪੰਜਾਬ ਤੇ। ਇਹਨਾਂ ਨੇ ਫੁੱਟਬਾਲ ਦੀ ਗੇਮ ਬਣਾਈ, ਉਧਰੋਂ ਠੁੱਡ ਮਾਰਦਾ ਉਹਦੇ ਲਈ ਚੱਲ ਜਾਂਦਾ, ਉਧਰੋਂ ਠੁੱਡ ਮਾਰਦਾ ਉਹਦੇ ਲਈ ਚੱਲ ਜਾਂਦਾ। ਐਡੀਆਂ ਬੇਸ਼ਰਮ ਦੋਵੇਂ ਸਰਕਾਰਾਂ ਮੈਂ ਤਾਂ ਅਜੇ ਤੱਕ ਜ਼ਿੰਦਗੀ 'ਚ ਨਹੀਂ ਵੇਖੀਆਂ, ਬੇਹੱਦ ਬੇਸ਼ਰਮ ਸਰਕਾਰਾਂ ਜੀ। ਉਹਨਾਂ ਦੇ ਰੋਸ ਵਿੱਚ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕ ਰਹੇ ਜੀ ਗ੍ਰਾਹ ਜਥੇਬੰਦੀ ਵੱਲੋਂ।
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ।
ਜੱਜ ਆ ਫੜੀ
ਬੜਾ ਸੈਂਟਰ ਦਾ ਪੁਤਲਾ ਫੂਕਿਆ ਗਿਆ, ਕਿਹੜੇ ਵਿਸ਼ੇ ਫੂਕਿਆ ਗਿਆ?
ਇਹ ਜੀ ਭਾਜਪਾ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ, ਉਹਦੇ ਖਿਲਾਫ ਹੀ ਫੂਕਿਆ ਗਿਆ ਵਾ।
ਉਦਾਂ ਹੀ ਰਹਿਣ ਦੇ, ਉਦਾਂ ਹੀ।
ਇਹ ਆ ਵੀ ਵੇਖੋ, ਕਿਸਾਨ ਬੈਠੇ ਆ ਵੀ ਧਰਨਿਆਂ ਤੇ ਦਿੱਲੀ ਤੇ, ਹਰ ਕਿਸਾਨ ਦੀ ਕੋਈ ਮੰਗ ਭਾਜਪਾ ਸਰਕਾਰ, ਇਹ ਵਿਰੋਧੀ ਸਰਕਾਰ ਪੂਰੀ ਨਹੀਂ ਹੋ ਰਹੀ। ਪਹਿਲਾਂ ਤਾਂ ਆਂਹਦੇ ਆ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਜਾਣ ਨਹੀਂ ਦੇਣਾ, ਟਰੈਕਟਰ ਟਰਾਲੀਆਂ ਖੜਦੇ, ਉਹ ਕਰਦੇ। ਜੇ ਆਂਦੇ ਵੀ ਪੈਦਲ ਚਲੇ ਜਾਣਾ, ਜੇ ਕਿਸਾਨ ਪੈਦਲ ਜਾ ਰਿਹਾ ਤਾਂ ਉਹਨਾਂ ਤੇ ਵੀ ਲਾਠੀ ਚਾਰਜ ਹੋਇਆ, ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ। ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਵੀ ਜਿਹੜੇ ਡੱਲੇਵਾਲ ਸਾਹਿਬ ਆ ਜਾਂ ਜਿੰਨੇ ਵੀ ਵੱਡੇ ਲੀਡਰ ਆ, ਉਹ ਬੈਠੇ ਆ ਮਰਨ ਵਰਤੇ ਤੇ, ਕੋਈ ਸਰਕਾਰ ਉਹ ਜਦੋਂ ਮਰ ਗਈ ਉਦੋਂ ਸਰਕਾਰ ਨੇ ਪੁੱਛਣਾ ਵਾ? ਕੋਈ ਸਰਕਾਰ ਇਹ ਆਪਣੀ ਜਿਹੜਾ ਕਿਸਾਨ ਦੀ ਮੰਗ ਨਹੀਂ ਪੂਰੀ ਹੋ ਰਹੀ, ਸਾਨੂੰ ਮੈਂ ਐਮਐਸਪੀ ਨਹੀਂ ਮਿਲ ਰਹੀ, ਉਹਦੇ ਵਿਰੋਧ ਚ ਭਾਜਪਾ ਸਰਕਾਰ, ਮੋਦੀ ਸਰਕਾਰ ਦੇ ਪੁਤਲਾ ਫੂਕਿਆ ਜੀ।
ਮੇਰਾ ਜਤਿੰਦਰ ਸਿੰਘ ਬੱਗਾ।
ਕੀ ਕਹਿਣਾ ਚਾਹੋਗੇ ਆੜਾ ਪੁਤਲਾ ਫੂਕਿਆ ਗਿਆ?
ਕਹਿਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿਸਾਨ ਬਾਰਡਰਾਂ ਤੇ ਲੜਨ ਦਾ ਆ, ਕੁਝ ਇੱਥੇ ਲੋਕਲ ਲੈਵਲ ਤੇ ਲੜਾਈਆਂ ਲੜਨ ਦਾ ਆ। ਇਸ ਵਾਰ ਝੋਨੇ ਨੂੰ ਕਿੰਨਾ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਸੈਲਰਾਂ ਵਾਲਿਆਂ ਨੇ ਅੰਨੀ ਲੁੱਟ ਮਚਾਈ ਆ। ਦਸ ਦਸ ਵੀਹ ਵੀਹ ਤੋੜੇ ਕੱਟ ਲਾਇਆ ਜੀ। ਕਿਸਾਨ ਦਾ ਬਹੁਤ ਬੁਰਾ ਹਾਲ ਆ ਤੇ ਹਰੇਕ ਨੂੰ ਸ਼ਾਂਤੀਪੂਰਵਕ ਧਰਨਾ ਆਪਦਾ ਧਰਨਾ ਦੇਣ ਦਾ ਹੱਕ ਆ।
ਧਰਨੇ।
ਉਹ ਦਿੱਲੀ ਕਿਸਾਨ ਚੱਲੇ ਸੀ, ਤੁਰ ਕੇ ਚੱਲੇ ਸੀ ਪੈਦਲ, ਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ। ਹਰਿਆਣਾ ਸਰਕਾਰ, ਭਾਜਪਾ ਸਰਕਾਰ ਨੇ ਮਿਲ ਕੇ ਉਹਨਾਂ ਦੇ ਲਾਠੀਚਾਰਜ ਕੀਤਾ। ਬਹੁਤ ਹੀ ਨਿੰਦਣਯੋਗ ਘਟਨਾ ਹੈ। ਸਾਨੂੰ ਸਾਡੀ ਜਥੇਬੰਦੀ ਵੱਲੋਂ ਇਹ ਹੁਕਮ ਸੀ ਵੀ ਅਸੀਂ ਉਹਨਾਂ ਦੇ ਪੁਤਲੇ ਫੂਕਣੇ। ਇੱਥੇ ਲੋਕਲ ਲੈਵਲ ਤੇ ਵੀ ਸਾਰੇ ਜਥੇਬੰਦੀਆਂ ਦੇ ਨਾਲ ਹੀ ਆ, ਸਾਰੇ ਇਕੱਠੇ ਹੀ ਆ। ਅਸੀਂ ਉਹਨਾਂ ਦੇ ਮੋਦੀ ਦਾ ਪੁਤਲਾ ਫੂਕਿਆ ਵਾ। ਹੱਦੋਂ ਵੱਧ ਪੰਜਾਬ ਸਰਕਾਰ ਨੇ ਵੀ ਇੱਥੇ ਆਖਿਆ ਸੀ ਵੀ ਜਿਨ੍ਹਾਂ ਦੇ ਕੱਟ ਲੱਗੇ ਅਸੀਂ ਪੂਰਤੀ ਕਰਾਂਗੇ, ਕੋਈ ਕਿਸੇ ਦੀ ਕੱਟ ਦੀ ਪੂਰਤੀ ਨਹੀਂ ਕੀਤੀ। ਕਿੰਨੇ ਕਿਸਾਨ ਆ ਜਿਨ੍ਹਾਂ ਨੂੰ ਦਸ ਦਸ ਵੀਹ ਵੀਹ ਤੋੜੇ ਸੌ ਪਿੱਛੇ ਹੀ ਕੱਟ ਲੱਗਾ ਵਾ। ਕਿਸਾਨ ਦੀ ਤਾਂ ਲੁੱਟ ਹੋਈ ਇਸ ਵਾਰ ਬਹੁਤ ਜ਼ਿਆਦੀ ਜੀ। ਅਸੀਂ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਅਲਟੀਮੇਟ ਦਿੰਦੇ ਆ ਵੀ ਕਿਸਾਨਾਂ ਦੀਆਂ ਮੰਗਾਂ ਛੇਤੀ ਮੰਨੀਆਂ ਜਾਣ, ਨਹੀਂ ਤੇ ਵਿਰੋਧ ਬੜਾ ਹਾਈ ਲੈਵਲ ਤੇ ਹੋਰ ਦੁਨੀਆ 'ਚ ਫੈਲ ਜਾਣਾ ਵਾ ਤੇ ਫਿਰ ਤੁਹਾਡੇ ਵਾਸਤੇ ਸਾਹਮਣਾ ਔਖਾ ਹੋ ਜਾਣਾ।